Canada ਦੀ ਇੱਕ ਅਦਾਲਤ ਨੇ ਅਜਿਹਾ ਫੈਸਲਾ ਸੁਣਾਇਆ ਕਿ ਕੈਨੇਡਾ ਦੇ ਵਿੱਚ ਜਿਹੜੇ ਰਾਜਸੀ ਸ਼ਰਨ, ਮਤਲਬ ਪੋਲੀਟੀਕਲ ਅਸਾਈਲਮ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਤੇ ਝਟਕਾ ਹੈ ਹੀ ਹੈ, ਲੇਕਿਨ ਉੱਥੇ ਜਿਹੜੇ ਉਹ ਲੋਕ ਜਿਹੜੇ ਖਾਲਿਸਤਾਨੀ ਪੱਖੀ ਦਾਅਵਾ ਹੋਣ ਤੋਂ ਬਾਅਦ ਇਹ ਕਹਿੰਦੇ ਕਿ ਅਗਰ ਭਾਰਤ ਦੇ ਵਿੱਚ ਉਹ ਵਾਪਸ ਮੁੜੇ ਤਾਂ ਉਹਨਾਂ ਨੂੰ ਉੱਥੇ ਉਹਨਾਂ ਦੀ ਜਾਨ ਤੋਂ ਖਤਰਾ, ਉਹ ਸਾਰੇ ਜਿਹੜੇ ਦਾਅਵੇ ਨੇ ਉਹ ਕੈਨੇਡਾ ਦੀ ਇੱਕ ਅਦਾਲਤ ਨੇ ਖਾਰਜ ਕਰ ਦਿੱਤੇ ਨੇ। ਇੱਕ ਜੋੜੇ ਦੀ ਅਰਜ਼ੀ ਖਾਰਜ ਕੀਤੀ ਆ, ਉਹਨਾਂ ਨੂੰ ਝਟਕਾ ਤੇ ਮਿਲਿਆ, ਨਾਲ ਦੀ ਨਾਲ ਜਿਨ੍ਹਾਂ ਲੋਕਾਂ ਦੇ ਕੈਨੇਡਾ ਜਾਂ ਹੋਰ ਮੁਲਕਾਂ ਦੇ ਵਿੱਚ ਲੈਟਰ ਪੈਡ ਵਿਕਦੇ ਨੇ, ਉਹਨਾਂ ਵਾਸਤੇ ਵੀ ਝਟਕਾ, ਖਾਸ ਕਰਕੇ ਕੈਨੇਡਾ ਵਿੱਚ ਗਰਮਖਿਆਲੀ ਧੜਿਆਂ ਵਾਸਤੇ ਵੀ ਕੋਰਟ ਨੇ ਇੱਕ ਵੱਡਾ ਝਟਕਾ ਦਿੱਤਾ। ਹਾਲ ਦੇ ਵਿੱਚ ਹੀ ਕੈਨੇਡਾ ਦੀ ਇੱਕ ਮੌਂਟਰੀਅਲ ਦੀ ਇੱਕ ਅਦਾਲਤ ਨੇ ਇਸੇ ਹਫਤੇ ਹੀ ਫੈਡਰਲ ਕੋਰਟ ਦੇ ਜੱਜ ਬਨੋਵਾ ਮਾਰਕ ਡਸ਼ੂ ਨੇ ਇੱਕ ਅਜਿਹਾ ਫੈਸਲਾ ਸੁਣਾਇਆ ਜੋ ਕੈਨੇਡਾ ਦੇ ਵਿੱਚ ਭਾਰੀ ਸ਼ਰਨ ਲੈਣ ਵਾਲਿਆਂ ਵਾਸਤੇ ਇੱਕ ਝਟਕਾ, ਕਿਉਂਕਿ ਇਹ ਕੈਨੇਡਾ ਦੇ ਵਿੱਚ ਜਿਹੜੀ ਸ਼ਰਨ ਸਿਸਟਮ ਦਿੱਤਾ ਜਾ ਰਿਹਾ, ਉਹਨੂੰ ਲੈ ਕੇ ਵੀ ਸਵਾਲ ਖੜ੍ਹੇ ਹੋ ਰਹੇ ਨੇ। ਭਾਰਤੀ ਜੋੜੇ ਅਮਨਦੀਪ ਸਿੰਘ ਅਤੇ ਕਵਲਦੀਪ ਕੌਰ ਦੇ ਸ਼ਰਨ ਦੇ ਦਾਅਵਿਆਂ ਨੂੰ ਰੱਦ ਕਰ ਦਿੱਤਾ। ਅਦਾਲਤ ਨੇ ਕਿਹਾ ਕਿ ਉਹਨਾਂ ਦੇ ਕੈਨੇਡਾ ਵਿੱਚ ਖਾਲਿਸਤਾਨੀ ਪੱਖੀ ਗਤੀਵਿਧੀਆਂ ਕਾਰਨ ਸਤਾਏ ਜਾਣ ਦੇ ਦਾਅਵਿਆਂ ਨੂੰ ਅਦਾਲਤ ਨੇ ਬੇਈਮਾਨ ਅਤੇ ਇਮਾਨਦਾਰੀ ਦੀ ਘਾਟ ਵਾਲਾ ਜਿਹੜਾ ਵਾ ਉਹ ਫੈਸਲਾ ਕਰਾਰ ਦਿੱਤਾ। ਇਹ ਜਿਹੜਾ ਜੋੜਾ ਵਾ, ਇਹ ਸਾਲ 2018 ਦੇ ਵਿੱਚ ਭਾਰਤ ਛੱਡ ਕੇ ਕੈਨੇਡਾ ਗਿਆ ਸੀ ਤੇ ਉੱਥੇ ਫਿਰ ਇਹਨਾਂ ਨੇ ਸਥਾਈ ਤੌਰ ਤੇ ਜਿਹੜੀ ਆ ਉੱਥੇ ਕੈਨੇਡਾ ਵਿੱਚ ਵਸਣ ਵਾਸਤੇ ਅਸਾਈਲਮ ਲੈਣ ਦੀ ਕੋਸ਼ਿਸ਼ ਕੀਤੀ ਸੀ, ਅਰਜ਼ੀ ਪਾਈ ਸੀ। ਉਹ ਅਰਜ਼ੀ ਅਦਾਲਤ ਨੇ ਖਾਰਜ ਕਰ ਦਿੱਤੀ। ਅਸਲ ਦੇ ਵਿੱਚ ਹਿੰਦੁਸਤਾਨ ਟਾਈਮਜ਼ ਦੇ ਪੇਜ ਨੰਬਰ 3 ਤੇ ਖਬਰ ਲੱਗੀ ਆ ਟੋਰਾਂਟੋ ਤੋਂ, "Court uphold to decision to deny asylum to Punjab origin couple." ਇਹ ਜਿਹੜੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਪੜ੍ਹ ਕੇ ਸੁਣਾ ਰਹੇ ਹਾਂ ਕਿ ਕੈਨੇਡਾ ਦੇ ਵਿੱਚ ਸ਼ਰਨ ਸਿਸਟਮ ਜਿਹੜਾ ਵਾ ਉਹ ਸੰਕਟ ਦੇ ਵਿੱਚ ਆ ਗਿਆ ਔਰ ਇਹ ਜਿਹੜਾ ਅਦਾਲਤ ਨੇ ਜਿਹੜਾ ਕਿਹਾ ਕਿ ਬੇਈਮਾਨੀ ਤੇ ਇਮਾਨਦਾਰੀ ਦੀ ਘਾਟ ਵਾਲਾ ਵਾ ਫੈਸਲਾ, ਜਿਹਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਦਾ ਜਿਹੜਾ ਖਾਲਿਸਤਾਨ ਦਾ ਮਖੌਟਾ, ਉਹਦੇ ਤੇ ਵੀ ਇੱਕ ਵੱਡੀ ਚੋਟ ਆ, ਕਿਉਂਕਿ ਅਦਾਲਤ ਨੇ ਜਿਹੜੀ ਟਿੱਪਣੀ ਕੀਤੀ ਹੈ ਕਿ ਬੇਈਮਾਨੀ ਅਤੇ ਇਮਾਨਦਾਰੀ ਦੀ ਘਾਟ ਵਾਲਾ ਜਿਹੜਾ ਵਾ ਅਰਜ਼ੀ ਸੀ, ਜਿਹਦੇ ਚੱਲਦਿਆਂ ਇਸ ਜੋੜੇ ਦੀ ਅਰਜ਼ੀ ਜਿਹੜੀ ਖਾਰਜ ਕਰ ਦਿੱਤੀ ਹੈ। ਇਹ ਜੋ ਜੋੜਾ 2018 ਦੇ ਵਿੱਚ ਗਿਆ ਸੀ, ਉਸ ਤੋਂ ਬਾਅਦ ਉਹਨਾਂ ਨੇ ਉੱਥੇ ਜਿਹੜੀਆਂ ਗਤੀਵਿਧੀਆਂ ਚੱਲਦੀਆਂ ਉਹਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਅਸਲ ਦੇ ਵਿੱਚ ਕੈਨੇਡਾ ਇੱਕ ਪੋਲੀਟੀਕਲ ਸ਼ਰਨ, ਰਾਜਸੀ ਸ਼ਰਨ ਦੇ ਤੌਰ ਤੇ ਇੱਕ ਨਵਾਂ ਜਿਹੜਾ ਵਾ ਉਹ ਡੈਸਟੀਨੇਸ਼ਨ ਪਹਿਲਾਂ ਵੀ ਸੀ ਤੇ ਹੁਣ ਵੀ ਬਣਦਾ ਜਾ ਰਿਹਾ ਸੀ, ਲੇਕਿਨ ਆਹ ਜਿਹੜਾ ਫੈਸਲੇ ਨੇ ਬਹੁਤ ਸਾਰੇ ਲੋਕਾਂ ਨੂੰ ਝਟਕਾ ਦਿੱਤਾ ਹੈ। ਕੈਨੇਡਾ ਵਿੱਚ ਅਸਥਾਈ ਵੀਜ਼ਿਆਂ ਤੇ ਪਹੁੰਚਣ ਤੋਂ ਬਾਅਦ ਇਹ ਜਿਹੜਾ ਵਾ ਇਹ ਜਿਹੜੇ ਬਹੁਤ ਸਾਰੇ ਲੋਕਾਂ ਨੇ ਜਿਹੜੇ ਨੇ ਇਹ ਗੱਲ ਕੀਤੀ ਸੀ ਕਿ ਉੱਥੇ ਉਹ ਖਾਲਿਸਤਾਨੀ ਪੱਖੀ ਜਿਹੜੀਆਂ ਗਤੀਵਿਧੀਆਂ 'ਚ ਹਿੱਸਾ ਲੈ ਰਹੇ ਨੇ ਤੇ ਜੇ ਉਹ ਇੰਡੀਆ ਵਾਪਸ ਮੁੜਨਗੇ ਤੇ ਉਹਨਾਂ ਨੂੰ ਉੱਥੇ ਖਤਰਾ, ਜਿਹਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਸਿੱਖ ਫੋਰ ਜਸਟਿਸ ਜਿਹੜਾ ਵਾ, ਜਿਹੜੀ ਉੱਥੇ ਉਹਦੀ ਮੁਹਿੰਮ ਚੱਲਦੀ, ਉਹਦੇ 'ਚ ਹਿੱਸਾ ਲੈਂਦੇ ਸੀ, ਜਿਹਦੇ ਚੱਲਦਿਆਂ ਉਹ ਆਪਣੇ ਜਿਹੜਾ ਕੇਸ ਆ ਉਹ ਸੋਲਿਡ ਬਣਾਉਣ ਦੀ ਗੱਲ ਕਰਦੇ ਸੀ ਕਿ ਉਹਨਾਂ ਦੀ ਗਤੀਵਿਧੀਆਂ ਤੇ ਵਿੱਚ ਉਹ ਸ਼ਾਮਲ ਹੁੰਦੇ ਸੀ।
ਸਿੱਖ ਫਾਰ ਜਸਟਿਸ ਭਾਰਤ ਦੇ ਵਿੱਚ ਇੱਕ ਬੈਨ, ਜਿਹੜਾ ਪਾਬੰਦੀਸ਼ੁਦਾ ਇੱਕ ਸੰਗਠਨ ਹੈ, ਜਿਹਦੇ ਚੱਲਦਿਆਂ ਉੱਥੇ ਲੋਕਾਂ ਨੂੰ ਰਾਜਸੀ ਸ਼ਰਨ ਲੈਣ ਵਾਸਤੇ ਇਹ ਇੱਕ ਚੰਗਾ ਮੰਚ ਸੀ। ਲੇਕਿਨ ਇਸ ਸਿੱਖ ਫਾਰ ਜਸਟਿਸ ਨੂੰ ਵੀ ਵੱਡਾ ਝਟਕਾ ਮਿਲਿਆ। ਸਿੱਖ ਫਾਰ ਜਸਟਿਸ ਦੀਆਂ ਬਹੁਤ ਸਾਰੇ ਲੋਕ ਜਿਹੜੇ ਉੱਥੇ ਪੋਲੀਟੀਕਲ ਸ਼ਰਨ ਲੈਣਾ ਚਾਹੁੰਦੇ ਸੀ, ਉਹਨਾਂ ਦੇ ਵੋਟਰ ਕਾਰਡ ਬਣਾ ਲਏ, ਸ਼ਨਾਖਤ ਕਾਰਡ ਬਣਾ ਲੈਂਦੇ ਸੀ, ਉਹਨਾਂ ਦੇ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈਂਦੇ ਸੀ, ਫਿਰ ਤਸਵੀਰਾਂ ਜਿਹੜੀਆਂ ਵਾ ਉਹ ਆਪਣੇ ਕੇਸ ਦੇ ਵਿੱਚ ਲਗਾ ਕੇ ਠੋਸ ਬਣਾਉਣ ਦੀ ਕੋਸ਼ਿਸ਼ ਕਰਦੇ ਸੀ। ਲੇਕਿਨ ਇਸ ਜੋੜੇ ਨੂੰ ਇਹ ਵੱਡਾ ਝਟਕਾ ਮਿਲਿਆ। ਇਹ ਕੇਸ ਇੱਕ ਐਗਜ਼ਾਮਪਲ ਜਿਹੜੀ ਆ ਸੈੱਟ ਹੋ ਗਈ ਹੈ ਕਿ ਕੈਨੇਡਾ ਦੀ ਜਿਹੜੀ ਉਦਾਰਨ ਪਾਲਿਸੀ ਸੀ, ਉਦਾਰਵਾਦੀ ਲਿਬਰਲ ਪਾਲਿਸੀ, ਕਿ ਸ਼ਰਨ ਜਿਹੜੀ ਆ ਲਈ ਜਾ ਸਕਦੀ, ਲੇਕਿਨ ਉਸ ਅਸਾਈਲਮ ਨੂੰ ਜਾਂ ਪੋਲੀਟੀਕਲ ਰਾਜਸੀ ਸ਼ਰਨ ਨੂੰ ਲੈ ਕੇ ਜਿਹੜੇ ਲੋਕ ਕੇਸ ਤਿਆਰ ਕਰਦੇ ਸੀ, ਉਹਨਾਂ ਵਾਸਤੇ ਇੱਕ ਝਟਕਾ। ਭਾਰਤੀ ਬਹੁਤ ਸਾਰੇ ਦਾਅਵੇਦਾਰ ਸੀ, ਉਹਨਾਂ ਭਾਰਤੀਆਂ ਦੇ ਵਿੱਚੋਂ ਬਹੁਤ ਸਾਰੇ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਜਿਹੜੇ ਇਸ ਜ਼ਰੀਏ ਜਿਹੜਾ ਵਾ ਉਹ ਪੋਲੀਟੀਕਲ ਸ਼ਰਨ ਲੈਣ ਦੀ ਕੋਸ਼ਿਸ਼ ਕਰਦੇ ਸੀ। ਸਿੱਖ ਫਾਰ ਜਸਟਿਸ ਦੇ ਵਿੱਚ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉੱਥੇ ਸ਼ਾਮਲ ਹੁੰਦੇ ਸੀ ਜਾਂ ਸਿੱਖ ਫਾਰ ਜਸਟਿਸ ਉਹਨਾਂ ਨੂੰ ਉਤਸ਼ਾਹਿਤ ਕਰਦਾ ਸੀ, ਜਿਸ ਕਰਕੇ ਭਾਰਤੀ ਲੋਕ, ਖਾਸ ਕਰਕੇ ਪੰਜਾਬ ਤੋਂ ਜਿਹੜੇ ਲੋਕ ਸੀ, ਉਹ ਰਾਜਸੀ ਸ਼ਰਨ ਲੈਣ ਦੀ ਇਸ ਮੰਚ ਦਾ ਜਾਂ ਉਹ ਮੰਚ ਇਹਨਾਂ ਨੂੰ ਅਜਿਹੀਆਂ ਜਿਹੜੀਆਂ ਵਾ ਕਹਿ ਸਕਦੇ ਸਹੂਲਤਾਂ ਪ੍ਰਦਾਨ ਕਰਦਾ ਸੀ, ਉਹ ਇੱਕ ਵੱਡਾ ਝਟਕਾ ਹੈਗਾ। ਇਸ ਫੈਸਲੇ ਨੂੰ ਜਿਹੜੇ ਝੂਠਾ ਜਿਹੜਾ ਵਰਤਾਂਤ ਜਿਹੜਾ ਸਿਰਜਿਆ ਜਾ ਰਿਹਾ ਸੀ, ਉਸ ਤੇ ਵੀ ਗਹਿਰੀ ਸੱਟ ਵੱਜੀ ਆ ਕਿ ਜੇ ਉੱਥੇ ਕੋਈ ਗਤੀਵਿਧੀਆਂ 'ਚ ਹਿੱਸਾ ਲੈਂਦੇ ਤੇ ਭਾਰਤ ਵਿੱਚ ਖਤਰਾ ਵਾ। ਅਜਿਹੇ ਜਿਹੜੇ ਸੰਗਠਨ ਨੇ, ਉਹਨਾਂ ਕੋਲ ਲੋਕ ਅਰਜ਼ੀਆਂ ਵੀ ਲਾਉਂਦੇ ਸੀ, ਕੇਸ ਲਾਉਂਦੇ ਸੀ, ਉਹਨਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਹੁੰਦੇ ਸੀ, ਉਹਨਾਂ ਨੂੰ ਵੀ ਇਹ ਵੱਡਾ ਝਟਕਾ ਹੈਗਾ, ਕਿਉਂਕਿ ਇਹ ਸਾਬਤ ਹੋ ਚੁੱਕਾ ਹੈ ਕਿ ਜਿਹੜੇ 27 ਲੋਕ ਜਿਹੜੇ ਨੇ, ਉਹਨਾਂ ਨੂੰ ਅਜਿਹਾ ਵਰਤਾਂਤ ਵਰਤਿਆ ਜਾਂਦਾ ਸੀ, ਜਿਸ ਵਰਤਾਂਤ ਦਾ ਕੈਨੇਡਾ ਦੀ ਇੱਕ ਅਦਾਲਤ ਨੇ ਇਹ ਜਿਹੜੀ ਅਰਜ਼ੀ ਸੀ ਉਹਨੂੰ ਬੇਈਮਾਨ ਤੇ ਇਮਾਨਦਾਰੀ ਦੀ ਘਾਟ ਵਾਲਾ ਦੱਸਿਆ। ਅਸਾਂ ਗੱਲ ਕੀਤੀ ਜਾਵੇ ਕੈਨੇਡਾ, ਕਿਉਂਕਿ ਪਹਿਲਾਂ ਹੀ ਇੱਥੇ ਬਹੁਤ ਸਾਰੇ ਲੋਕ ਰਾਜਸੀ ਸ਼ਰਨ ਵੀ ਲੈਂਦੇ ਰਹੇ ਹੈਗੇ ਨੇ, ਤੇ ਇੱਥੇ ਕੈਨੇਡਾ ਸਰਕਾਰ ਦਾ ਇੱਕ ਅਦਾਰਾ ਵਾ IRB, ਜੋ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ ਜਿਹੜਾ ਵਾ, ਉਹਦੇ ਜ਼ਰੀਏ ਜਿਹੜਾ ਲੋਕ ਅਪਲਾਈ ਕਰਦੇ ਸੀ। ਉਹ ਲੰਮੇ ਸਮੇਂ ਤੋਂ ਜਿਹੜੇ ਲੋਕ ਇੱਥੋਂ ਚਲੇ ਜਾਂਦੇ ਸੀ ਜਾਂ ਉੱਥੇ ਜਾ ਕੇ ਅਜਿਹੀਆਂ ਐਕਟੀਵਿਟੀ ਦੇ ਵਿੱਚ ਹਿੱਸਾ ਲੈਂਦੇ, ਫਿਰ ਉਹ ਇਸ ਬੋਰਡ ਦੇ ਜ਼ਰੀਏ ਲੋਕ ਅਪਲਾਈ ਕਰਦੇ ਸੀ। ਅੰਕੜੇ ਦੱਸਦੇ ਹੈਗੇ ਨੇ ਕਿ ਇਹ ਜਿਹੜਾ ਵਾ ਭਾਰਤ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਪੋਲੀਟੀਕਲ ਰਾਜਸੀ ਸ਼ਰਨ ਲੈਂਦੇ ਸੀ। 2024 ਵਿੱਚ IRB ਨੇ, ਮਤਲਬ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ ਨੇ ਭਾਰਤ ਤੋਂ 32,563 ਜਿਹੜੇ ਨੇ ਰਾਜਸੀ ਜਿਹੜੇ ਸ਼ਰਨ, ਪੋਲੀਟੀਕਲ ਸ਼ਰਨ, ਉਹਦੇ ਦਾਅਵੇ ਜਿਹੜੇ ਨੇ ਉਹ ਮਤਲਬ ਅਰਜ਼ੀਆਂ ਜਾਂ ਦਰਜ ਕੀਤੇ ਸੀ, ਜੋ ਪਿਛਲੇ ਸਾਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਸੀ। 2024 ਦੇ ਵਿੱਚ ਜਿਹੜੇ ਨਿਪਟਾਏ ਗਏ 2175 ਦਾਅਵਿਆਂ ਵਿੱਚੋਂ 1688 ਨੂੰ ਜਿਹੜਾ ਵਾ IRB ਨੇ ਸਵੀਕਾਰ ਕੀਤਾ ਸੀ। ਭਾਰਤੀ ਅਰਜ਼ੀਕਾਰ ਜਾਂ ਭਾਰਤੀ ਲੋਕ ਵਿੱਚੋਂ ਖਾਸ ਕਰਕੇ ਪੰਜਾਬ ਤੋਂ 55 ਤੋਂ 60% ਜਿਹੜੇ ਨੇ ਉਹ ਜਿਹੜੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਰਾਜਸੀ ਸ਼ਰਨ ਵਾਸਤੇ ਜਿਹੜੇ ਨੇ ਅਪਲਾਈ ਕਰਦੇ ਸੀ, ਔਰ ਖਾਸ ਕਰਕੇ ਸਿੱਖ ਭਾਈਚਾਰਾ। ਔਰ ਇਹ ਸਾਰੇ ਦੇਸ਼ਾਂ ਦੀ ਜਿਹੜੀ ਆ IRB ਦੀ ਜੇ ਅਗਰ 2024 ਦੀ 50% ਔਸਤਨ ਜਿਹੜੀ ਗੱਲ ਕੀਤੀ ਜਾਵੇ ਤਾਂ ਉਹਦੇ ਮੁਕਾਬਲੇ ਕਾਫੀ ਜ਼ਿਆਦਾ ਸੀ, ਔਰ ਇਹ ਕੋਈ ਵਾਧਾ ਨਾਟਕੀ ਨਹੀਂ ਸੀ ਜਾਂ ਇਹ ਹੁਣ ਸਾਬਤ ਹੋ ਚੁੱਕਾ, ਇਹ ਵੀ ਇੱਕ ਜਾਂਚ ਦਾ ਵਿਸ਼ਾ। 2023 ਦੇ ਮੁਕਾਬਲੇ 2024 ਦੀ ਦੂਜੀ ਤਿਮਾਹੀ ਵਿੱਚ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਭਾਰਤੀ ਦਾਅਵੇ 500% ਤੋਂ ਵੱਧ ਵਧੇ ਸੀ। ਉਸ ਮਿਆਦ ਵਿੱਚ ਲਗਭਗ 60,000 ਕੇਸ ਹਨ ਔਰ 2023 ਦੇ ਪੂਰੇ ਸਾਲ ਦੇ ਦਾਅਵਿਆਂ ਮਤਲਬ ਉਸ ਸਮੇਂ 4720 ਸੀ 23 ਦੇ ਵਿੱਚ, 24 ਦੇ ਵਿੱਚ ਇਹ ਗਿਣਤੀ 6000 ਹੋ ਗਈ ਔਰ 2024 ਦੇ ਮੱਧ ਤੱਕ ਦਾਅਵੇ ਪਿਛਲੇ ਸਾਲ ਦੇ ਮੁਕਾਬਲੇ ਕੁੱਲ ਦੁੱਗਣੇ ਹੋ ਚੁੱਕੇ, ਜਿਸ ਨਾਲ ਦਸੰਬਰ 2024 ਤੱਕ 37,270 ਭਾਰਤੀ ਜਿਹੜੇ ਲੋਕਾਂ ਦੇ ਕੇਸ ਆ ਉੱਥੇ IRB ਦੇ ਵਿੱਚ ਪੈਂਡਿੰਗ ਨੇ। ਇਹ ਵੀ ਜ਼ਿਕਰ ਹੈ ਕਿ ਇਹ ਵਾਧਾ ਕੋਈ ਸੰਜੋਗ ਨਹੀਂ ਹੈ। ਪੰਜਾਬ ਕਿਉਂਕਿ ਭਾਰਤ ਦਾ ਪ੍ਰਤੀ ਵਿਅਕਤੀ ਸਭ ਤੋਂ ਅਮੀਰ ਸੂਬਾ ਮੰਨਿਆ ਜਾਂਦਾ, ਕਿਸੇ ਵੇਲੇ ਅਨੁਪਾਤਿਕ ਤੌਰ ਤੇ ਇੱਕ ਵੱਡਾ ਹਿੱਸਾ ਰੱਖਦਾ। 63% ਜਿਹੜੇ ਲੋਕ ਨੇ ਉਹ ਭਾਰਤੀ ਸ਼ਰਨ ਮੰਗਣ ਵਾਲੇ ਜਿਹੜੇ ਨੇ ਖਾਸ ਕਰਕੇ ਪੰਜਾਬ ਤੋਂ ਹੀ, ਭਾਵੇਂ ਇਸ ਦੀ ਸੰਪੰਨਤਾ ਅਤੇ ਵਿਆਪਕ ਸਤਾਏ ਜਾਣ ਦਾ ਵੀ ਮੁੱਦਾ ਜਿਹੜਾ ਇਹਦੇ ਵਿੱਚ ਸ਼ਾਮਲ ਹੈ, ਪਰ ਬਹੁਤ ਸਾਰੇ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ ਜੋ ਕੈਨੇਡਾ ਦੀ 2.1% ਆਬਾਦੀ ਦੇ ਵਿੱਚ ਉਹਨਾਂ ਦਾ ਵੱਡਾ ਰੋਲ ਆ। ਭਾਰਤ ਤੋਂ ਬਾਹਰ ਵਿਸ਼ਵ ਵਿੱਚ ਸਭ ਤੋਂ ਵੱਧ ਜੇ ਅਗਰ ਰਾਸ਼ਟਰੀ ਅਨੁਪਾਤ ਦੀ ਗੱਲ ਕੀਤੀ ਜਾਵੇ ਤਾਂ ਇਤਿਹਾਸਕ ਤੌਰ ਤੇ ਸਿੱਖ ਪ੍ਰਵਾਸ, ਮਤਲਬ ਪੰਜਾਬ ਤੋਂ ਸਿੱਖ ਭਾਈਚਾਰਾ ਜਾਂ ਪੰਜਾਬੀ ਭਾਈਚਾਰਾ 1903 ਤੋਂ ਸ਼ੁਰੂ ਹੋਇਆ ਸੀ, ਜਦੋਂ ਬਸਤੀਵਾਦ ਦੇ ਸਮੇਂ ਦੇ ਵਿਤਕਰੇ ਤੇ 1984 ਵਿੱਚ ਜਦੋਂ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ, ਉਦੋਂ ਤੋਂ ਲੈ ਕੇ ਲੋਕਾਂ ਨੇ ਵੱਡੀ ਗਿਣਤੀ ਦੇ ਜਿਹੜਾ ਵਾ ਉੱਥੇ ਜਿਹੜਾ ਵਾ ਬਾਹਰਲੇ ਦੇਸ਼ਾਂ ਵਿੱਚ ਵਸਣ ਦੀ ਜਿਹੜੀ ਆ ਗੱਲ ਸ਼ੁਰੂ ਹੋ ਗਈ ਸੀ। ਉਸ ਸਮੇਂ 2800 ਲੋਕਾਂ ਨੇ ਰਾਜਸੀ ਸ਼ਰਨ ਮੰਗੀ ਸੀ, ਪਰ 2014 ਤੋਂ ਬਾਅਦ ਜੋ ਦੇਸ਼ ਦੇ ਵਿੱਚ BJP ਦੀ ਸਰਕਾਰ ਬਣਦੀ, ਦੇਸ਼ ਦੇ ਪ੍ਰਧਾਨ ਮੰਤਰੀ narendra modi ਬਣਦੇ ਨੇ, ਤੇ ਜਿਹੜੇ ਦਾਅਵੇ ਜਿਹੜੇ ਨੇ ਕਿ ਸਥਿਰਤਾ ਵੱਲ ਵਧਣ ਵਾਲੇ ਦੇ ਦਾਅਵੇ ਨੇ, ਉਹ ਵੀ ਜਿਹੜੇ ਨੇ ਸਵਾਲ ਖੜੇ ਹੋਏ ਸੀ ਕਿ 2023 ਵਿੱਚ ਜਦੋਂ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਦੋਸ਼ਾਂ ਵਰਗੀਆਂ ਕੂਟਨੀਤਿਕ ਤਣਾਅ ਦਰਮਿਆਨ ਦੋਨਾਂ ਮੁਲਕਾਂ ਦੇ ਵਿੱਚ ਤੇਜ਼ ਹੋਏ ਸੀ ਔਰ 2016 2018 ਦੇ ਦਰਮਿਆਨ ਸਿੱਖ ਦਾਅਵਿਆਂ ਦੇ ਵਿੱਚ 300% ਦਾ ਵਾਧਾ ਇਸ ਬਦਲਾਅ ਨੂੰ ਵੀ ਜਿਹੜਾ ਵਾ ਨਿਸ਼ਾਨਦੇਹੀ ਕਰਦਾ ਹੈਗਾ ਕਿ ਅਕਸਰ ਧਾਰਮਿਕ ਜਾਂ ਸਿਆਸੀ ਸਤਾਏ ਜਾਣ ਦਾ ਹਵਾਲਾ ਦਿੰਦੇ ਲੋਕ ਜਿਹੜੇ ਉੱਥੇ ਜਾਂਦੇ ਸੀ, ਖਾਸ ਕਰਕੇ ਜਿਹੜੇ ਉੱਥੇ ਗਰਮਖਿਆਲੀ ਗਰੁੱਪ ਲਾ ਲਓ ਜਾਂ ਖਾਲਿਸਤਾਨੀ ਪੱਖੀ ਜਿਹੜੇ ਲੋਕ ਨੇ, ਉਹਨਾਂ ਦੇ ਨਾਲ ਲੋਕ ਜਾ ਕੇ ਉੱਥੇ ਜੁੜ ਜਾਂਦੇ ਸੀ, ਜਾਂ ਉਹਨਾਂ ਦੀ ਮਜਬੂਰੀ ਸੀ ਕਿ ਛੇਤੀ ਉੱਥੇ ਸਿਟੀਜ਼ਨਸ਼ਿਪ ਮਿਲ ਜੇਗੀ, ਉੱਥੋਂ ਦੇ ਛੇਤੀ ਵਾਸੀ ਬਣ ਜਾਣਗੇ।
ਜਾਂ ਫਿਰ ਉਹ ਅਜਿਹੇ ਲੋਕਾਂ ਨੂੰ ਉਤਸ਼ਾਹਿਤ ਕਰਦੇ ਸੀ ਕਿ ਲੋਕ ਆਪ ਚਲੇ ਜਾਂਦੇ ਸੀ। ਲੇਕਿਨ ਲੋਕਾਂ ਦਾ ਹੋ ਸਕਦਾ ਹੈ ਕਿ ਜਲਦੀ ਕੈਨੇਡਾ ਦੇ ਵਿੱਚ ਸੈਟਲ ਹੋਣ ਵਾਸਤੇ ਵੀ ਉਹਨਾਂ ਵਾਸਤੇ ਜਿਹੜਾ ਭਾਰਤ ਵਿੱਚ ਬੈਨ ਸੰਗਠਨ ਆ ਸਿੱਖ ਫੋਰ ਜਸਟਿਸ, ਉਹ ਇੱਕ ਲੋਕਾਂ ਵਾਸਤੇ ਇੱਕ ਮੰਚ ਬਣ ਚੁੱਕਾ ਸੀ, ਜਾਂ ਸਿੱਖ ਫੋਰ ਜਸਟਿਸ ਤੇ ਇਲਜ਼ਾਮ ਲੱਗਦੇ ਨੇ ਕਿ ਉਹ ਭਾਰਤ ਨੂੰ ਤੋੜਨਾ ਚਾਹੁੰਦੇ ਹੈਗੇ ਨੇ, ਇਹਦੇ ਪਿੱਛੇ ਬਹੁਤ ਡੂੰਘੀਆਂ ਸਾਜ਼ਿਸ਼ਾਂ ਨੇ। ਫਿਰ ਵੀ ਇਹਨਾਂ ਅੰਕੜਿਆਂ ਦੇ ਪਿੱਛੇ ਇੱਕ ਚਿੰਤਾਜਨਕ ਗੱਲ ਹੈਗੀ ਵੇ ਕਿ ਸਿਸਟਮ ਦਾ ਸ਼ੋਸ਼ਣ ਜਾਂ ਅਕਸਰ ਹੀ ਖਾਲਿਸਤਾਨੀ ਪੱਖੀ ਸੰਗਠਨ ਜਿਵੇਂ ਸਿੱਖ ਫੋਰ ਜਸਟਿਸ ਦੁਆਰਾ ਲੋਕਾਂ ਨੂੰ ਉਤਸ਼ਾਹ ਕੀਤਾ ਜਾਂਦਾ। ਗੁਰਪਤਵੰਤ ਸਿੰਘ ਪੰਨੂ ਕਿਉਂਕਿ ਸਿੱਖ ਫੋਰ ਜਸਟਿਸ ਦੇ ਕਰਤਾ ਧਰਤਾ ਨੇ ਔਰ ਇੱਕ ਅਮਰੀਕੀ ਕੈਨੇਡੀਅਨ ਨਾਗਰਿਕ ਆ, ਔਰ ਜਿਹੜਾ ਲਗਾਤਾਰ ਉੱਥੇ ਖਾਲਿਸਤਾਨ ਦਾ ਇੱਕ ਕੱਟੜ ਸਮਰਥਕ ਆ ਔਰ ਕਈ ਮੁਲਕਾਂ ਦੇ ਵਿੱਚ ਉਹ ਰੈਫਰੈਂਡਮ ਕਰਾਉਣ ਦੀ ਵੀ ਗੱਲ ਕਰਦੇ ਰਹਿੰਦੇ ਹੈਗੇ ਨੇ। ਉਹਨਾਂ ਨੇ 2020 ਦੀ ਜਿਹੜਾ ਵਾ ਰੈਫਰੈਂਡਮ ਜਿਹੜਾ ਸ਼ੁਰੂ ਕੀਤਾ ਗਿਆ ਸੀ ਤੇ ਉਹਨਾਂ ਤੇ ਵੀ ਜਿਹੜੇ ਨੇ ਉਹ ਦੋਸ਼ ਨੇ। ਭਾਰਤ ਵਿੱਚ ਉਹ ਸਿੱਖ ਫੋਰ ਜਸਟਿਸ ਬੈਨ ਆ ਉਹ, ਔਰ ਬਹੁਤ ਸਾਰੀਆਂ ਉਹਦੀਆਂ ਪ੍ਰਾਪਰਟੀਆਂ ਗੁਰਪਤਵੰਤ ਸਿੰਘ ਪੰਨੂ ਹੁਣਾਂ ਦੀਆਂ ਵੀ ਇੱਥੇ ਜਿਹੜੀਆਂ ਵਾ ਅਟੈਚ ਕੀਤੀਆਂ ਗਈਆਂ ਹੈਗੀਆਂ ਨੇ। ਔਰ ਸਭ ਤੋਂ ਵੱਡੀ ਗੱਲ, ਰਿਪੋਰਟਾਂ ਇਹ ਵੀ ਦੱਸਦੇ ਨੇ ਕਿ ਸਿੱਖ ਫੋਰ ਜਸਟਿਸ ਔਰ ਇੱਕ ਪੰਜਾਬ ਦਾ ਅਕਾਲੀ ਦਲ ਜਿਹਦੇ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਜਾਂ ਅੰਮ੍ਰਿਤਸਰ, ਉਹਨਾਂ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਹੈਗੇ ਨੇ ਕਿ ਉਹਨਾਂ ਦੇ ਜਿਹੜੇ ਲੈਟਰ ਪੈਡ ਨੇ ਉਹਨਾਂ ਦਾ ਸਹਾਰਾ ਵੀ ਬਹੁਤ ਸਾਰੇ ਲੋਕਾਂ ਨੇ ਲਿਆ ਵਾ। ਇਸ ਮਸਲੇ ਦੇ ਵਿੱਚ ਕਦੀ ਸ਼੍ਰੋਮਣੀ ਅਕਾਲੀ ਦਲ ਮਾਨ ਨੇ ਕੁਝ ਸਪਸ਼ਟਤਾ ਜ਼ਾਹਰ ਨਹੀਂ ਕੀਤੀ, ਲੇਕਿਨ ਇੱਥੇ ਦੋਸ਼ ਵੀ ਲੱਗਦੇ ਰਹੇ ਨੇ ਆਹੇ ਗਾਹੇ ਬਗਾਹੇ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਜਿਹੜੇ ਸੰਗਠਨ ਨੇ ਉਹਨਾਂ ਦੇ ਲੈਟਰ ਪੈਡ ਜਿਹੜੇ ਨੇ ਉਹਨਾਂ ਦਾ ਸਹਾਰਾ ਲੈ ਕੇ ਲੋਕ ਜਿਹੜਾ ਵਾ ਉੱਥੇ ਪੋਲੀਟੀਕਲ ਜਾਂ ਰਾਜਸੀ ਜਿਹੜੇ ਨੇ ਸ਼ਰਨ ਲੈਂਦੇ ਰਹੇ ਹੈਗੇ ਨੇ। ਕੈਨੇਡਾ ਵਿੱਚ ਇਹ ਵੀ ਜ਼ਿਕਰ ਹੈ ਕਿ ਇਹ ਵਿਦਿਆਰਥੀ ਜਾਂ ਵਰਕ ਵੀਜ਼ਾ ਤੇ ਪਹੁੰਚਣ ਵਾਲੇ ਵਿਅਕਤੀਆਂ ਦੇ ਰੂਪ ਵਿੱਚ ਇੱਕ ਜਿਹੜਾ ਲੋਕਾਂ ਨੇ ਇੱਕ ਨਵਾਂ ਜਿਹੜਾ ਰਾਹ ਲੱਭ ਲਿਆ ਗਿਆ ਸੀ। ਔਰ 2022 ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 3,19,000 ਭਾਰਤੀ ਵਿਦਿਆਰਥੀ, ਜਿਨ੍ਹਾਂ ਵਿੱਚ ਬਹੁਤ ਸਾਰੇ ਪੰਜਾਬੀ ਜਾਂ ਪੰਜਾਬੀ ਸਿੱਖ ਸਨ, ਉਹ ਜਿਹੜੇ ਉੱਥੇ ਪਹੁੰਚੇ ਸੀ ਸਟੱਡੀ ਬੇਸ ਤੇ, ਲੇਕਿਨ ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ ਜਾਂ ਜਜ਼ਬਾਤੀ ਹੋ ਕੇ ਜਾਂ ਛੇਤੀ ਉੱਥੇ ਪੱਕਾ ਹੋਣ ਦੇ ਕਰਕੇ ਅਜਿਹੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੁੰਦੇ ਸੀ, ਜਿਸ ਕਰਕੇ ਉਹਨਾਂ ਦਾ ਕੇਸ ਜਿਹੜਾ ਵਾ ਠੋਸ ਹੋ ਜਾਵੇ। ਬਹੁਤ ਸਾਰੇ ਅਜਿਹੇ ਉੱਥੇ ਸੰਗਠਨਾਂ ਤੇ ਵੀ ਦੋਸ਼ ਲੱਗਦੇ ਨੇ ਕਿ ਉਹ ਜਾਣਬੁੱਝ ਕੇ ਹੀ ਆਪਣੇ ਸੰਗਠਨਾਂ ਦੇ ਨਾਲ ਉਹ ਮਿਲਾ ਲੈਂਦੇ ਹੈਗੇ ਨੇ ਕਿ ਤੁਹਾਡਾ ਜਿਹੜਾ ਕੇਸ ਠੋਸ ਹੋ ਜਾਊਗਾ, ਤੁਹਾਨੂੰ 4 ਸਾਲ 5 ਸਾਲ ਪੱਕਾ ਹੋਣ ਤੋਂ ਪਹਿਲਾਂ ਤੁਸੀਂ ਅਗਰ ਇਹੋ ਜਿਹੀ ਕਾਰਵਾਈ 'ਚ ਹਿੱਸਾ ਲੈ ਕੇ ਤੁਹਾਡਾ ਕੇਸ ਜਿਹੜਾ ਠੋਸ ਮਜ਼ਬੂਤ ਹੋ ਜਾਊਗਾ ਤੇ 5 ਸਾਲ ਤੋਂ ਪਹਿਲਾਂ ਤੁਸੀਂ ਛੇਤੀ ਪੱਕੇ ਹੋ ਜਾਓਗੇ। ਔਰ ਉੱਥੇ ਉਹਨਾਂ ਦੇ ਕਿਹੜੀਆਂ ਐਗਜ਼ਾਮਪਲਾਂ ਵੀ ਸਾਹਮਣੇ ਆਉਂਦੀਆਂ ਔਰ ਫਿਰ ਉਹ ਮੋਟੀਆਂ ਫੀਸਾਂ ਵੀ ਉੱਥੇ ਲੈਂਦੇ ਨੇ, ਕਿਉਂਕਿ ਖਾਸ ਕਰਕੇ ਜਿਹੜੇ ਉੱਥੇ ਇਮੀਗ੍ਰੇਸ਼ਨ ਵਕੀਲਾਂ ਦੀ ਫੀਸ ਆ ਉਹ ਵੀ ਕਾਫੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਲ ਹੀ ਜਿਹੜੀਆਂ ਖਬਰਾਂ ਪ੍ਰਕਾਸ਼ਿਤ ਹੋਈਆਂ ਕਿ ਯੂਕੇ ਤੇ ਕੈਨੇਡਾ ਵਿੱਚ ਜਾਂਚਾਂ ਤੋਂ ਪਤਾ ਲੱਗਾ ਕਿ ਕਾਨੂੰਨੀ ਫਰਮਾਂ ਹਜ਼ਾਰਾਂ ਦੀ ਫੀਸਾਂ ਵੀ ਵਸੂਲਦੀਆਂ ਹੈਗੀਆਂ ਨੇ, ਖਾਸ ਕਰਕੇ ਜੋ ਖਾਲਿਸਤਾਨ ਸਮਰਥਨ ਨਾਲ ਜੁੜੀਆਂ ਜਿਹੜੇ ਕਹਾਣੀਆਂ ਨੂੰ ਜਿਹੜਾ ਵਾ ਉਹ ਇਮੀਗ੍ਰੇਸ਼ਨ ਦੇ ਰੂਪ ਦੇ ਵਿੱਚ ਦਰਸਾਉਂਦੇ ਨੇ ਕਿ ਅਗਰ ਉਹ ਇੰਡੀਆ ਵਾਪਸ ਮੁੜੇ ਤੇ ਉੱਥੇ ਉਹਨਾਂ ਨੂੰ ਖਤਰਾ ਹੈਗਾ। ਔਰ ਫਿਰ ਖਾਸ ਕਰਕੇ ਮੈਡੀਕਲ ਰਿਪੋਰਟਾਂ ਜਾਂ ਲੈਟਰ ਪੈਡ ਜਾਂ ਹੋਰ ਕੁਝ ਅਜਿਹੇ ਸਬੂਤ ਜਿਹੜੇ ਨੇ ਉਹ ਫਿਰ ਲਗਾਏ ਜਾਂਦੇ ਹੈਗੇ ਨੇ।
ਇਹਦੇ ਵਿੱਚ ਸਿੱਖ ਫਾਰ ਜਸਟਿਸ ਦੀ ਵੱਡੀ ਭੂਮਿਕਾ ਵੀ ਦੱਸੀ ਜਾ ਰਹੀ ਹੈਗੀ ਹੈ। ਇਹ ਵੀ ਉਹਨਾਂ ਤੇ ਜਿਹੜੇ ਨੇ ਇਲਜ਼ਾਮ ਲੱਗਦੇ ਹੈਗੇ ਨੇ, ਜੋ ਕਹਿੰਦੇ ਦੱਸਿਆ ਜਾ ਰਿਹਾ ਕਿ ਉੱਥੇ ਰਿਪੋਰਟਾਂ ਨੇ ਕਿ ਨੌਜਵਾਨਾਂ ਨੂੰ ਨੌਕਰੀ ਅਤੇ ਵੀਜ਼ੇ ਦਿਵਾਉਣ ਦੇ ਵਾਅਦੇ ਅਤੇ ਰੈਗੂਲਰ ਕਰਨ ਦੇ ਜਿਹੜੇ ਨੇ ਲੁਭਾਵਣੇ ਵਾਅਦਿਆਂ ਦੇ ਨਾਲ ਲੋਕਾਂ ਨੂੰ ਉੱਥੇ ਜੋੜਨ ਦਾ ਜਿਹੜਾ ਵਾ ਉਹ ਕੋਸ਼ਿਸ਼ਾਂ ਕਰਦੇ ਰਹਿੰਦੇ ਹੈਗੇ ਨੇ। ਇੱਕ ਰਿਪੋਰਟ ਵਿੱਚ ਵੀ ਦੱਸਿਆ ਗਿਆ ਕਿ ਇੱਕ ਝੂਠੇ ਦਾਅਵੇ ਜੋ ਪੋਲੀਟੀਕਲ ਸ਼ਰਨ ਪ੍ਰਣਾਲੀ ਦੀ ਸਾਖ ਨੂੰ ਭ੍ਰਿਸ਼ਟ ਵੀ ਕਰਦੇ ਨੇ ਤੇ ਭਾਰਤ ਨੂੰ ਪੁਲਿਸ ਸਟੇਟ ਵਜੋਂ ਉੱਥੇ ਪੇਸ਼ ਕਰਦੇ ਹੈਗੇ ਨੇ, ਜਿਸ ਨਾਲ ਦੁਵੱਲੇ ਸਬੰਧਾਂ ਤੇ ਪਹਿਲਾਂ ਹੀ ਜਿਹੜਾ ਵਾ ਉਹ ਦਬਾਅ ਜਿਹੜਾ ਜਾਂ ਨਾ ਤਣਾਅ ਵਧਿਆ ਹੋਇਆ, ਖਾਸ ਕਰਕੇ ਕੈਨੇਡਾ ਤੇ ਭਾਰਤ ਦੇ ਵਿਚਕਾਰ। ਵਿਦੇਸ਼ੀ ਦਖਲ ਦੇ ਦੋਸ਼ ਵੀ ਲੱਗਦੇ ਨੇ। ਅਗਰ ਸਿੱਖ ਜਾਂ ਪੰਜਾਬੀ ਜਾਂ ਭਾਰਤੀ ਸ਼ਰਨ ਮੰਗਣ ਵਾਲੇ ਜੋ ਅਸਲ ਮੁੱਦਿਆਂ ਤੋਂ ਭੱਜ ਰਹੇ ਨੇ, ਉਹ ਵੀ ਇੱਕ ਚਰਚਾ ਹੈਗੀ ਕਿ 2024 ਵਿੱਚ ਜਿਹੜੇ ਨੇ 2.5 ਲੱਖ ਜਿਹੜੇ ਕੇਸ ਉਹ ਪੈਂਡਿੰਗ ਹੋਣ ਕਾਰਨ ਸਰੋਤਾਂ ਦੀ ਘਾਟ ਅਤੇ ਬੈਕਲੌਗ ਦੇ ਵਧਣ ਨਾਲ ਵੀ ਲੋਕ ਕਈ ਪੀੜਤ ਨੇ। ਜਿਹੜਾ ਤਾਜ਼ਾ ਫੈਸਲਾ ਆਇਆ, ਉਸ ਕੋਰਟ ਦੀ ਸ਼ੁਰੂਆਤ ਜਿਹੜੀ ਆ ਉਹਨਾਂ ਨੇ ਕਰਮ ਅਤੇ ਇਮਾਨਦਾਰੀ ਦੀ ਜਾਂਚ ਨੂੰ ਜਿਹੜਾ ਵਾ ਗੱਲ ਜਿਹੜੀ ਆ ਉਹ ਕੀਤੀ ਹੈਗੀ ਹੈ ਤੇ ਸੰਜੋਗੀ ਦਾਅਵਿਆਂ ਦੀ ਛਾਣਬੀਣ ਲਈ ਇੱਕ ਇਹ ਮਿਸਾਲ ਵੀ ਕਾਇਮ ਕਰਦਾ ਹੈਗਾ। ਤੇ ਹੁਣ ਇਹ ਵੀ ਅੰਕੜੇ ਸਾਹਮਣੇ ਆਏ ਕਿ 2024 ਦੇ ਪਹਿਲੇ 8 ਮਹੀਨਿਆਂ ਦੇ ਵਿੱਚ 13,000 ਅੰਤਰਰਾਸ਼ਟਰੀ ਵਿਦਿਆਰਥੀ ਦਾਅਵੇ, ਜਿਨ੍ਹਾਂ ਵਿੱਚ ਬਹੁਤ ਸਾਰੇ ਭਾਰਤੀ ਸਨ, ਉਹਨਾਂ ਨੇ ਅਪਲਾਈ ਕੀਤੇ ਨੇ। ਜਿਵੇਂ ਕਿ ਇਮੀਗ੍ਰੇਸ਼ਨ ਸਲਾਹਕਾਰ ਇੱਕ ਉੱਥੇ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ, ਕੰਵਰ ਸਰੀ ਨੇ ਇੱਕ ਕੇਸ ਵਿੱਚ ਨੋਟ ਕੀਤਾ ਕਿ ਧੋਖੇਬਾਜ਼ ਦਾਅਵੇ ਸਿਸਟਮ ਨੂੰ ਜਿਹੜਾ ਵਾ ਉਹ ਜਾਮ ਕਰਦੇ ਹੈਗੇ ਨੇ ਤੇ ਅਸਲ ਦਾਅਵੇਦਾਰਾਂ ਦਾ ਨੁਕਸਾਨ ਪਹੁੰਚਾਉਂਦੇ ਨੇ, ਤੇ ਇਹ ਫੈਸਲਾ ਨਿਆਂਇਕਾਂ ਨੂੰ ਉਹਨਾਂ ਨੂੰ ਤਰਜੀਹ ਦੇਣ ਦੀ ਵੀ ਸ਼ਕਤੀ ਦਿੰਦਾ ਹੈ। ਕੈਨੇਡਾ ਨੂੰ ਇਸ ਆਧਾਰਿਤ ਵੈਸੇ ਹੋਣਾ ਚਾਹੀਦਾ ਹੈ ਕਿ ਵੀਜ਼ਾ ਸਕਰੀਨਿੰਗ ਨੂੰ ਉਹਨਾਂ ਨੂੰ ਸਖਤ ਕਰਨਾ ਚਾਹੀਦਾ, ਦਾਅਵਿਆਂ ਦੀ ਪ੍ਰਮਾਣਿਕਤਾ ਦੀ ਜਾਂਚ ਲਈ ਭਾਰਤ ਤੋਂ ਸਹਿਯੋਗ ਲੈਣਾ ਚਾਹੀਦਾ ਹੈਗਾ, ਔਰ ਜਿਹੜੇ ਉੱਥੇ ਜਿਹੜੇ ਨੇ ਪਾਬੰਦੀਸ਼ੁਦਾ ਸੰਗਠਨ ਨੇ ਉਹਨਾਂ ਨੂੰ ਲੈ ਕੇ ਕੈਨੇਡੀਅਨ ਸਰਕਾਰ ਦੀ ਜਿਹੜੀ ਆ ਨੀਤੀ ਉਹ ਲਿਬਰਲ ਨਹੀਂ ਹੋਣੀ ਚਾਹੀਦੀ ਹੈਗੀ। ਔਰ ਜੋ ਪਹਿਲਾਂ ਹੀ ਭਾਰਤ ਵਿੱਚ ਅੱਤਵਾਦੀ ਸਬੰਧਾਂ ਕਾਰਨ ਪਾਬੰਦੀਸ਼ੁਦਾ ਨੇ, ਇੰਡੀਆ ਦੇ ਵਿੱਚ ਸਿੱਖ ਫਾਰ ਜਸਟਿਸ ਵਰਗੇ ਕਈ ਹੋਰ ਜਿਹੜੇ ਸੰਗਠਨ ਉਹ ਪਾਬੰਦੀਸ਼ੁਦਾ ਨੇ, ਬੈਨ ਨੇ। ਔਰ ਬਿਨਾਂ ਕਾਰਵਾਈ ਦੇ ਸ਼ਰਨ ਦਾ ਮਖੌਟਾ ਜਾਂ ਜਨਤਕ ਭਰੋਸੇ ਨੂੰ ਖਤਮ ਕਰਨਾ ਜਾਂ ਭਾਰਤੀ ਵਿਰੋਧੀ ਭਾਵਨਾ ਨੂੰ ਵਧਾਉਣ ਅਤੇ ਸੁਰੱਖਿਆ ਲਈ ਬਣਾਈ ਗਈ ਪ੍ਰਣਾਲੀ ਨੂੰ ਸ਼ੋਸ਼ਣ ਤੋਂ ਕਮਜ਼ੋਰ ਕਰਨ ਦਾ ਵੀ ਜਿਹੜਾ ਵਾ ਜੋਖਮ ਦੀ ਗੱਲ ਉੱਠੀ ਹੈਗੀ ਆ। ਪਰ ਜਿਹੜਾ ਇਸ ਅਦਾਲਤ ਦਾ ਜਿਹੜਾ ਫੈਸਲਾ, ਇਹ ਸਿਰਫ ਇੱਕ ਇਨਕਾਰ ਹੀ ਨਹੀਂ ਆ, ਇਹ ਪ੍ਰਵਾਸ ਸ਼ੋਸ਼ਣ ਦੇ ਯੁੱਗ ਦੀ ਇੱਕ ਨਿਰਪੱਖਤਾ ਦੀ ਵੀ ਰੱਖਿਆ ਕਰਦਾ ਹੈ ਕਿ ਅਸਲ ਵਿੱਚ ਇਸ ਜੋੜੇ ਦੀ ਜਿਹੜੀ ਅਰਜ਼ੀ ਸੀ ਉਹ ਕਿਉਂ ਖਾਰਜ ਕੀਤੀ ਗਈ। ਔਰ ਅਦਾਲਤ ਨੇ ਬੜਾ ਸਪਸ਼ਟ ਜਿਹੜਾ ਕਹਿ ਦਿੱਤਾ ਹੈਗਾ ਕਿ ਤੁਹਾਡੀ ਅਰਜ਼ੀ ਜਿਹੜੀ ਆ ਉਹ ਬੇਮਾਨੀ ਅਤੇ ਇਮਾਨਦਾਰੀ ਦੀ ਘਾਟ ਵਾਲੀ, ਕਿ ਜਿਸ ਦੇ ਕਰਕੇ ਝਟਕਾ ਲੱਗਾ ਹੈਗਾ। ਔਰ ਇਹ ਜਿਹੜੀ ਖਬਰ ਆ ਪ੍ਰਕਾਸ਼ਿਤ ਹੋਈ ਆ ਕਿ ਵੱਡੀ ਗਿਣਤੀ ਦੇ ਵਿੱਚ ਇਹ ਜਿਹੜਾ ਮਸਲਾ ਉੱਠਿਆ ਕਿ ਇਹ ਜਿਹੜਾ ਜੋੜਾ ਵਾ ਇਹ ਸਾਲ 2018 ਵਿੱਚ ਦਿੱਲੀ ਤੋਂ ਉਹਨਾਂ ਨੇ ਜਿਹੜੇ ਨੇ ਆਪਣੀ ਫਲਾਈਟ ਫੜੀ ਸੀ ਤੇ ਜੂਨ 2018 ਦੇ ਵਿੱਚ ਇਹਨਾਂ ਨੇ ਟੈਂਪਰੇਰੀ ਜਿਹੜਾ ਰੈਜ਼ੀਡੈਂਟ ਵੀਜ਼ਾ ਜਿਹੜਾ ਵਾ ਉਹ ਉਹਨਾਂ ਨੇ ਸ਼ੁਰੂ ਕੀਤਾ ਹੈਗਾ ਸੀ, ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਵਾ ਰੈਗੂਲਰ ਜਾਂ ਉੱਥੇ ਕੈਨੇਡਾ ਦੇ ਪੱਕੇ ਵਾਸੀ ਹੋਣ ਦੇ ਜਿਹੜੇ ਆ ਕੇਸ ਤਿਆਰ ਕੀਤਾ ਸੀ। ਲੇਕਿਨ ਫਿਲਹਾਲ ਜਿਹੜਾ ਇਹ ਜਿਹੜਾ ਇੱਕ ਵੱਡਾ ਜਿਹੜਾ ਵਾ ਝਟਕਾ ਲੱਗਾ ਹੈਗਾ ਕਿ ਜਿਹੜੇ ਲੋਕ ਖਾਲਿਸਤਾਨ ਪੱਖੀ ਦਾ ਸਹਾਰਾ ਲੈਂਦੇ ਸੀ ਜਾਂ ਸਿੱਖ ਫੋਰ ਜਸਟਿਸ ਦਾ ਸਹਾਰਾ ਲੈਂਦੇ ਸੀ ਜਾਂ ਇੱਥੇ ਕੁਝ ਪੋਲੀਟੀਕਲ ਪਾਰਟੀਆਂ ਦੇ ਲੈਟਰ ਪੈਡ ਦੀ ਗੱਲ ਹੁੰਦੀ ਸੀ, ਇਹ ਉਹਨਾਂ ਵਾਸਤੇ ਵੀ ਇੱਕ ਵੱਡਾ ਝਟਕਾ। ਲੇਕਿਨ ਫਿਲਹਾਲ ਇਹ ਹੈ ਕਿ ਜਿਹੜੇ ਲੋਕ ਉੱਥੇ ਜਾ ਕੇ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਹੈਗੇ ਨੇ, ਉਹਨਾਂ ਵਾਸਤੇ ਵੀ ਜਿਹੜਾ ਇੱਕ ਝਟਕਾ ਹੈਗਾ ਕਿ ਜੇ ਕਿਸੇ ਨੇ ਉੱਥੇ ਜਾ ਕੇ ਪੜ੍ਹਨਾ, ਪੜ੍ਹਨ ਤੋਂ ਬਾਅਦ ਜਿਹੜਾ ਉੱਥੋਂ ਦੇ ਵਾਸੀ ਬਣਨਾ ਹੈਗਾ ਤੇ ਜਿਹੜਾ ਸਹੀ ਜਿਹੜਾ ਤਰੀਕਾ ਵਾ ਜਿਹੜਾ ਕਾਨੂੰਨ ਮੁਤਾਬਕ ਉਹ ਹੀ ਅਡਾਪਟ ਕਰਨਾ ਚਾਹੀਦਾ ਹੈਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.